ਇਹ ਦੁਕਾਨ ਜੀ ਸੌ ਸਾਲ ਤੋਂ ਉੱਪਰ ਪੁਰਾਣੀ ਆ ਜੀ।
ਜੀ।
ਇਹ ਸਾਡੇ ਪਿਤਾ ਪੁਰਖੀ, ਜਿੱਦਾਂ ਕਿ ਸਾਡੇ ਬਜ਼ੁਰਗ ਪਿਤਾ ਜੀ, ਫੇਰ ਉਹਨਾਂ ਦੇ ਪਿਤਾ ਜੀ, ਫੇਰ ਹੁਣ ਮੇਰੀ ਵਾਰੀ ਆਈ ਆ ਜੀ। ਮੈਨੂੰ ਵੀ ਕਰੀਬ ਕਰੀਬ ਪੱਚੀ ਸਾਲ ਕਰੀਬ ਕਰੀਬ ਹੋ ਗਏ ਮੈਨੂੰ ਇਸ ਦੁਕਾਨ ਤੇ ਕੰਮ ਕਰਦਿਆਂ ਨੂੰ। ਇੱਦਾਂ ਜੀ ਬਹੁਤ ਸਾਰੀਆਂ ਦਵਾਈਆਂ ਖੁਦ ਆਪ ਤਿਆਰ ਕਰਦੇ ਆ, ਜਿੱਦਾਂ ਕਿ ਅਸੀਂ ਸ਼ੂਗਰ ਦੀ ਦਵਾਈ, ਤਾਕਤ ਦੀਆਂ ਦਵਾਈਆਂ, ਅਰਕ, ਮੁਰੱਬੇ, ਸ਼ਰਬਤ, ਬਹੁਤ ਚੀਜ਼ਾਂ ਸਾਡੇ ਆਪਣੇ ਪ੍ਰੋਡਕਟ ਹੁੰਦੇ ਆ। ਸਾਡੇ ਜਿਹੜੇ ਮੁਰੱਬੇ ਆ ਬਹੁਤ ਹੀ ਅੱਛੇ, ਅੱਛੀ ਕੁਆਲਿਟੀ ਦੇ, ਜਿਸ ਤਰ੍ਹਾਂ ਤੁਹਾਨੂੰ ਦਿਖਾਇਆ ਜਾਵੇ। ਆਹ ਦੇਖੋ ਜੀ, ਇਹ ਹੈਗਾ ਸਾਡਾ ਬਨਾਰਸੀ ਔਲਾ। ਇਹ ਆਮ ਦੁਕਾਨ ਤੇ ਨਹੀਂ ਮਿਲੂਗਾ।
ਵਾਹ ਜੀ ਵਾਹ।
ਦੇਖੋ ਕਿੱਦਾਂ ਫਾੜੀ ਫਾੜੀ ਹੋ ਰਿਹਾ।
ਵਾਹ ਜੀ ਵਾਹ, ਕੱਲੀ ਕੱਲੀ ਫਾੜੀ ਹੋ ਰਿਹਾ।
ਇਹ ਹਾਂਜੀ ਜੀ, ਇਹ ਪੇਟ ਲਈ ਬਹੁਤ ਅੱਛਾ ਵਾ ਜੀ। ਇਹ ਚੈਰੀ ਦਾ ਮੁਰੱਬਾ ਜਿਹੜਾ ਖੂਨ ਪੈਦਾ ਕਰਦਾ, ਦੇਖੋ ਕਿੰਨੀ ਅੱਛੀ ਹੈ।
ਖੂਨ ਪੈਦਾ ਕਰਦਾ ਜੀ,
ਖੂਨ ਪੈਦਾ ਕਰਦਾ, ਇਹ ਖੂਨ ਨੂੰ ਬਣਾਉਂਦਾ।
ਖੂਨ ਬਣਾਉਂਦਾ ਜੀ।
ਇਹ ਬਾਂਸ ਦਾ ਮੁਰੱਬਾ ਜਿਹੜਾ ਕਿ ਗੋਡੇ ਜੋੜ ਦੁਖਦੇ ਆ, ਉਹਦੇ ਲਈ ਤਾਕਤਵਰ ਆ, ਬਜ਼ੁਰਗਾਂ ਲਈ ਬਹੁਤ ਅੱਛੇ ਆ ਔਰ ਬੱਚਿਆਂ ਲਈ ਹਾਈਟ ਵਧਾਉਣ ਲਈ ਬਹੁਤ ਹੀ ਅੱਛੀ ਚੀਜ਼ ਹੈ। ਹੋਰ ਮੁਰੱਬੇ ਔਲਾ, ਸੇ, ਗਾਜਰ, ਬਿੱਲ, ਹਰੜ, ਬਹੁਤ ਤਰ੍ਹਾਂ ਦੇ ਮੁਰੱਬੇ ਹੁੰਦੇ। ਸਪੈਸ਼ਲ ਹਰੜ ਹੁੰਦੀ ਸਾਡੇ ਕੋਲ, ਕੂੰਜ ਹਰੜ, ਉਹਦਾ ਪੇਟ ਵਾਸਤੇ ਬਹੁਤ ਅੱਛੀ ਚੀਜ਼ ਹੈ। ਅਸੀਂ ਤਾਕਤ ਦੀਆਂ ਦਵਾਈਆਂ, ਜਿਹੜੇ ਮੁੰਡੇ ਜਿੰਮ ਜਾਂਦੇ ਆ ਜਾਂ ਕਬੱਡੀ ਖੇਡਦੇ ਆ, ਉਹਨਾਂ ਦੇ ਪ੍ਰੋਡਕਟ ਤਿਆਰ ਕਰਦੇ ਆ ਅਸੀਂ। ਹੋ ਰਹੀ ਮਰਦਾਨਾ ਕਮਜ਼ੋਰੀ, ਬਾਹਰ ਵੀ ਦਵਾਈਆਂ ਦੀਆਂ ਭੇਜਦੇ ਆ ਔਰ ਬਹੁਤ ਹੀ ਫਾਇਦੇਮੰਦ ਆ। ਅਸੀਂ ਜਨਾਨੀਆਂ ਦੀ ਲੇਡੀਜ਼ ਪ੍ਰੋਬਲਮ ਜਿਹੜੀ ਅੱਜ ਕੱਲ੍ਹ ਖਾਣ ਪੀਣ ਦੇ ਨਾਲ ਬਹੁਤ ਜ਼ਿਆਦਾ ਹੋ ਰਹੀ ਆ, ਛੋਟੀਆਂ ਛੋਟੀਆਂ ਕੁੜੀਆਂ ਜਿਹੜੀਆਂ ਵੀਹ ਬਾਈ ਸਾਲ ਦੀਆਂ, ਅਠਾਰਾਂ ਸਾਲ ਦੀਆਂ, ਉਹਨਾਂ ਨੂੰ ਪਾਣੀ ਦੀ ਸ਼ਿਕਾਇਤ ਬਹੁਤ ਹੋ ਰਹੀ ਹੈ, ਉਹਦੇ ਲਈ ਜਾਂ ਜਿਨ੍ਹਾਂ ਦੇ ਅੱਜ ਕੱਲ੍ਹ ਰਸੌਲੀਆਂ ਬਹੁਤ ਹੋ ਰਹੀਆਂ, ਉਹਦੇ ਲਈ ਦਵਾਈ ਅਸੀਂ ਖੁਦ ਆਪਣੀਆਂ ਤਿਆਰ ਕਰਦੇ ਹਾਂ। ਤਾਕਤ ਦੀਆਂ ਦਵਾਈਆਂ ਮਰਦਾਨਾ ਕਮਜ਼ੋਰੀ ਦੇ ਵਿੱਚ ਵੀ ਪੈਂਦੀਆਂ ਵਾ, ਜਿਨ੍ਹਾਂ ਦੇ ਸ਼ੁਕਰਾਣੂ ਘੱਟ ਹੁੰਦੇ ਆ, ਬੱਚਾ ਪੈਦਾ ਕਰਨ ਲਈ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਆ, ਉਹਦੇ ਲਈ ਬਹੁਤ ਫਾਇਦੇਮੰਦ ਆ। ਦੇਖੋ ਜੀ, ਸ਼ੂਗਰ ਦੀ ਦਵਾਈ ਇਹ ਸਾਡੀ ਆਪਣੀ ਤਿਆਰ ਕੀਤੀ ਜਾਂਦੀ ਹੈ ਔਰ ਮੈਂ ਦੇਖੋ ਝੂਠੇ ਪੰਚ ਨਹੀਂ ਰੱਖਣਾ ਤੁਹਾਨੂੰ, ਸ਼ੂਗਰ ਜਿਹੜੀ ਹੈ ਉਹ ਜ਼ਿੰਦਗੀ 'ਚ ਖਤਮ ਨਹੀਂ ਹੋਣੀ।
ਜੀ। ਹਾਂ,
ਜਦੋਂ ਸ਼ੂਗਰ ਹੋ ਜਾਂਦੀ ਹੈ,
ਵਾਹ ਜੀ ਵਾਹ, ਇੱਕ ਨਵੀਂ ਗੱਲ ਦੱਸ ਰਹੇ ਹੋ, ਸ਼ੂਗਰ।
ਸ਼ੂਗਰ ਖਤਮ ਨਹੀਂ ਹੋਣੀ ਕਦੀ ਵੀ, ਪਰ ਅਸੀਂ ਸ਼ੂਗਰ ਅਗਲੇ ਦੀ ਚਾਰ ਸੌ ਹੋਵੇ, ਤਿੰਨ ਸੌ ਹੋਵੇ, ਪਰ ਅਸੀਂ ਸ਼ੂਗਰ ਨੂੰ ਕੰਟਰੋਲ ਕਰਾਂਗੇ।
ਹਾਂ
ਸਾਡੀ ਲੋਕੇਸ਼ਨ ਜਿਹੜੀ ਆ ਜੀ, ਵੈਸੇ ਮੱਦੀ ਬਾਜ਼ਾਰ ਪੁਰਾਣਾ ਵਾ ਜੀ, ਸਾਡੀ ਜਿਹੜੀ ਲੋਕੇਸ਼ਨ ਆ ਜਗਨਨਾਥ ਮੰਦਿਰ, ਜਿਹੜਾ ਕਿ ਬਹੁਤ ਹੀ ਮਸ਼ਹੂਰ ਹਿੰਦੁਸਤਾਨ ਦੇ ਵਿੱਚ ਜਗਨਨਾਥਪੁਰੀ ਔਰ ਜਗਨਨਾਥ ਮੰਦਿਰ, ਇਹ ਦੋ ਹੀ ਅਸੀਂ ਸੁਣੇ ਆ ਜੀ ਆਪਣੇ ਬਚਪਨ ਤੋਂ।
ਹਾਂ।
ਜਿਹੜਾ ਸਾਡੇ ਨਕੋਦਰ ਦੇ ਵਿੱਚ ਜਗਨਨਾਥ ਮੰਦਿਰ, ਦੱਖਣੀ ਗੇਟ ਧੀਮਾਨ ਇੰਡਸਟਰੀ ਤੋਂ ਉੱਪਰ ਚੜ੍ਹਾਈ ਚੜ੍ਹ ਕੇ ਆ ਕੇ, ਦੱਖਣੀ ਗੇਟ ਤੋਂ ਉੱਪਰ ਆ ਕੇ ਜਗਨਨਾਥ ਮੰਦਿਰ, ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਨਾਲ ਗਲੀ ਦੇ ਵਿੱਚ ਮੱਦੀ ਬਾਜ਼ਾਰ, ਪਹਿਲੀ ਦੁਕਾਨ ਭੱਲਾ ਪੰਸਾਰੀ।
ਫੋਨ ਨੰਬਰ ਅਠਾਨਵੇਂ ਸੱਤ ਦੋ ਤਿੰਨ ਛਪੰਜਾ ਸੱਤ ਸੌ ਤਰਤਾਲੀ।
ਹੌਲੀ ਹੌਲੀ ਆਰਾਮ ਨਾਲ ਦੱਸੋ ਇੱਕ ਵਾਰੀ ਫਿਰ।
ਹਾਂਜੀ, ਅਠਾਨਵੇਂ ਸੱਤ ਦੋ ਤਿੰਨ ਛਪੰਜਾ ਸੱਤ ਸੌ ਤਰਤਾਲੀ। ਇਹ ਗੁਲਾਬ ਦਾ ਸ਼ ਹਾਂਜੀ, ਗੁਲਾਬ ਦਾ ਜਿੰਨੇ ਵੀ ਸ਼ਰਬਤ ਆ ਜੀ, ਇਹ ਸਾਰੇ ਠੰਡੇ ਹੁੰਦੇ ਆ, ਗਰਮੀਆਂ 'ਚ ਪੀਣ ਲਈ ਬਹੁਤ ਹੀ ਫਾਇਦੇਮੰਦ ਆ।
ਨਾਲ ਨਾਲ ਫਾਇਦੇ ਵੀ ਦੱਸੀ ਜਾਈਓ। ਹਾਂ,
ਜਿਨ੍ਹਾਂ ਦੇ ਪੇਟ 'ਚ ਗਰਮੀ ਆ, ਮਸਾਨੇ 'ਚ ਗਰਮੀ ਆ, ਉਹਨਾਂ ਨੂੰ ਬਹੁਤ ਫਾਇਦੇਮੰਦ ਆ ਗੁਲਾਬ ਦਾ ਸ਼ਰਬਤ। ਬੇਲ ਦਾ ਸ਼ਰਬਤ ਜੀ, ਇਹ ਬੇਲ ਦਾ ਸ਼ਰਬਤ ਅੰਦਰੋਂ ਗਰਮੀ ਕੱਢਣ ਲਈ, ਜਿਹੜੀ ਅੱਜ ਕੱਲ੍ਹ ਗਰਮੀ ਗਾਂਹ ਲੂਆਂ ਸ਼ੁਰੂ ਹੋ ਜਾਣੀਆਂ, ਉਹਦੇ ਲਈ ਇਹ ਬਹੁਤ ਹੀ ਫਾਇਦੇਮੰਦ ਆ।
ਇਹ ਸ਼ਰਬਤ ਕਿਸ ਕੰਮ ਆਉਂਦਾ ਜੀ? ਹਾਂ, ਰਾਮਬਾਨ ਆ ਜਾਣੀ ਕਹਿਣਾ ਰਾਮਬਾਨ।
ਬਿਲਕੁਲ ਜੀ, ਬਿਲਕੁਲ, ਰਾਮਬਾਣ ਹੈ, ਰਾਮ।
ਹਾਂ
ਆਪ ਹੀ ਤਿਆਰ ਕਰਦੇ ਹਾਂ, ਕਿਉਂਕਿ ਅਸੀਂ ਕੋਲ ਬਹਿ ਕੇ ਆਪ ਕਢਾ ਕੇ ਲੈ ਕੇ ਆਈਦੇ ਆ। ਪਿਓਰਟੀ ਵੇਚੀ ਦੀ ਆ ਜੀ ਸ਼ੁਰੂ ਤੋਂ, ਬਜ਼ੁਰਗਾਂ ਦੀ ਇਹੀ ਦੇਣ ਆ, ਇਹੀ ਸਿਖਾਇਆ ਗਿਆ ਕਿ ਵਧੀਆ ਵੇਚਣਾ, ਕੋਈ ਦਿੱਕਤ ਨਹੀਂ, ਪੈਸੇ ਘੱਟ ਬਚਣ ਕੋਈ ਗੱਲ ਨਹੀਂ। ਜੇ ਸਾਡੇ ਕੋਲ ਕੋਈ ਪਰਚੀ ਲੈ ਕੇ ਵੈਸੇ ਵੀ ਆਉਂਦਾ ਨਾ ਜੜੀ ਬੂਟੀਆਂ ਲਈ, ਅਸੀਂ ਉਹਨੂੰ ਜੜੀ ਬੂਟੀਆਂ ਦਿੰਦੇ ਨਹੀਂ ਇਕੱਲੇ, ਅਸੀਂ ਉਹਨੂੰ ਰਾਏ ਵੀ ਦਿੰਦੇ ਆ ਕਿ ਇਹਦੇ ਵਿੱਚ ਤੁਸੀਂ ਇਹ ਚੀਜ਼ ਪਾਓ, ਇੱਦਾਂ ਨਹੀਂ ਇੱਦਾਂ ਕਰੋ ਕਿ ਤੁਹਾਡਾ ਜਿੰਨਾ ਫਾਇਦਾ ਹੋਵੇ, ਕਿਸੇ ਦਾ ਨੁਕਸਾਨ ਨਹੀਂ ਕਰਨਾ, ਜੇ ਫਾਇਦਾ ਹੋ ਸਕਦਾ ਤੇ ਫਾਇਦਾ ਜ਼ਰੂਰ ਕਰਨਾ। ਇੱਕ ਗੱਲ ਹੋਰ ਦੱਸੀਏ ਮਜ਼ੇ ਦੀ ਕਿ ਸਾਡੇ ਕੋਲ ਲੋਕ ਅੱਜ ਤੋਂ ਵੀਹ ਸਾਲ ਪਹਿਲਾਂ, ਜਦੋਂ ਇੱਥੇ ਕਿਸੇ ਟਾਈਮ ਤੀਹ ਚਾਲੀ ਪੰਜਾਹ ਸਾਲ ਪਹਿਲਾਂ ਇੱਥੇ ਤਹਿਸੀਲ ਹੁੰਦੀ ਸੀ, ਉਦੋਂ ਸਾਡੇ ਕੋਲ ਤਾਂ ਸ਼ਰਬਤ ਲਈ ਪੀਣ ਆਉਂਦੇ ਹੁੰਦੇ ਸੀਗੇ ਇੱਥੇ।
ਜੀ ਜੀ,
ਅਸੀਂ ਉਹ ਕੰਮ ਨੂੰ ਦੁਬਾਰਾ ਤੋਂ ਸ਼ੁਰੂ ਕੀਤਾ, ਲੋਕ ਸਾਡੇ ਕੋਲ ਸ਼ਰਬਤ ਅੱਜ ਵੀ ਪੀਣ ਆਉਂਦੇ ਆ।
ਸ਼ਰਬਤ ਵੀ ਯਾਨੀ ਪੀ ਸਕਦੇ ਆ।
ਆਹ ਦੇਖੋ, ਅਸੀਂ ਅੱਜ ਇਹ ਬੋਟਲ ਪੂਰੀ ਇੱਕ ਖਤਮ ਕੀਤੀ ਆ ਜੀ।
ਵਾਹ ਜੀ ਵਾਹ। ਇਹ ਕਾਹਦਾ ਸ਼ਰਬਤ ਹੈ?
ਇਹ ਬਦਾਮ ਦਾ ਸ਼ਰਬਤ ਆ ਜੀ।
ਇਹਨੇ ਪੀਣਾ ਹੋਵੇ ਤੇ ਠੰਡਾ ਠੰਡਾ।
ਇਹ ਬਦਾਮ ਦਾ ਸ਼ਰਬਤ ਅਸੀਂ ਗੁਰਬੰਦੀ ਗਿਰੀ ਦੇ ਨਾਲ ਤਿਆਰ ਕਰਦੇ ਆ ਜੀ। ਇਹ ਸਾਡੀ ਗੁਰਬੰਦੀ ਗਿਰੀ ਆ ਜੀ।
ਅੱਛਾ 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 ਅੱਛਾ, ਵਾਹ ਜੀ ਵਾਹ,
ਅਸੀਂ ਹਾਂਜੀ ਇਹਦੇ ਨਾਲ ਤਿਆਰ ਕਰਦੇ ਆ। ਇਹਦੇ ਵਿੱਚ ਪੂਰਾ ਆਇਲ ਹੁੰਦਾ ਵਾ ਤੇ ਅਸੀਂ ਇਹਦੇ ਨਾਲ ਹੀ ਤਿਆਰ ਕਰਦੇ ਆ।
ਵਾਹ ਜੀ ਵਾਹ।
ਦੇਖੋ, ਜੜੀ ਬੂਟੀਆਂ ਸਾਰੀਆਂ ਹੁੰਦੀਆਂ ਜੀ, ਅਸੀਂ ਇਲਾਜ ਵੀ ਕਰਦੇ ਹਾਂ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ, ਮਰਦਾਨਾ ਕਮਜ਼ੋਰੀ, ਲੇਡੀਜ਼ ਕਿਸੇ ਤਰ੍ਹਾਂ ਦੀ ਪ੍ਰੋਬਲਮ, ਜਿਹਨਾਂ ਨੂੰ ਕਹਿ ਲਓ ਕਿ ਆਪਾਂ ਰਸੌਲੀ ਹੈਗੀ ਆ, ਰਸੌਲੀ ਦਾ ਇਲਾਜ ਅਸੀਂ ਕਰਾਂਗੇ। ਜਿਹਨਾਂ ਨੂੰ ਪਾਣੀ ਪੈਂਦਾ, ਮਾਹਵਾਰੀ ਜਿਹਨਾਂ ਨੂੰ ਨਹੀਂ ਆ ਰਹੀ ਸਹੀ ਤਰੀਕੇ ਨਾਲ, ਉਹਦਾ ਅਸੀਂ ਇਲਾਜ ਕਰਦੇ ਹਾਂ।
ਸ਼ੂਗਰ ਦਾ, ਸ਼ੂਗਰ ਦਾ
ਸ਼ੂਗਰ ਦਾ ਦਵਾਈ ਦਾ ਇਲਾਜ ਅਸੀਂ ਕਰਦੇ ਹਾਂ। ਪ੍ਰੋਡਕਟ ਮਸ਼ਹੂਰ ਆ। ਇਹ ਗਠੀਏ ਦੀ ਦਵਾਈ ਆ ਜੀ, ਜੋੜਾਂ ਦੇ ਦਰਦ ਦੀ। ਇਹ ਗਠੀਏ ਦੀ, ਗਠੀਆ ਨਾਰਮਲ ਹੋ ਗਿਆ ਵਾ, ਜਿਨ੍ਹਾਂ ਨੂੰ ਗਠੀਆ ਵਾ, ਔਰ ਦੂਜੀ ਗੱਲ ਜਿਨ੍ਹਾਂ ਦੇ ਜੋੜ ਅੱਜ ਕੱਲ੍ਹ ਦੁਖਦੇ ਆ ਖੁਰਾਕਾਂ ਵਧੀਆ ਨਾ ਹੋਣ ਕਰਕੇ, ਉਹਨਾਂ ਲਈ ਬਹੁਤ ਹੀ ਫਾਇਦੇਮੰਦ ਚੀਜ਼ ਆ।
ਇੱਕ ਦਿਖਾ ਦਿਓ ਗਠੀਏ ਦੀ। ਗਠੀਆ ਤਾਂ ਅੱਜ ਕੱਲ੍ਹ ਨਾਰਮਲ ਹੋ ਗਿਆ ਜੀ ਸਾਰਿਆਂ ਨੂੰ।
ਜਿਨ੍ਹਾਂ ਦਾ ਕੈਸਟਰੋਲ ਯੂਰਿਕ ਐਸਿਡ ਵੱਧਦਾ ਵਾ, ਉਹਨਾਂ ਲਈ ਬਹੁਤ ਵਧੀਆ ਵਾ। ਨੇ ਬਵਾਸੀਰ, ਅੱਜ ਕੱਲ੍ਹ ਬਵਾਸੀਰ ਦੀ ਬਹੁਤ ਹੀ ਜ਼ਿਆਦਾ ਪ੍ਰੋਬਲਮ ਆ, ਕਿਉਂਕਿ ਖਾਣ ਪੀਣ ਉਹੀ ਗੱਲ ਬਾਰ-ਬਾਰ ਜਿਹੜੀ ਆਪਾਂ ਕਹਿੰਦੇ ਆ। ਇਹ ਬਵਾਸੀਰ ਦੀ ਦਵਾਈ ਬਹੁਤ ਹੀ ਵਧੀਆ ਤੇ ਬਹੁਤ ਹੀ ਪੁਰਾਣਾ ਨੁਸਖਾ ਸਾਡੀ ਬਹੁਤ ਕਾਮਯਾਬ ਆ। ਕੋਰੀਆ ਦੀ ਦਵਾਈ, ਜਿਹਨੂੰ ਕਿ ਪਾਣੀ ਪੈਣਾ ਕਹਿੰਦੇ ਆ, ਲੇਡੀਜ਼ ਨੂੰ ਪਾਣੀ ਪੈ ਜਾਂਦਾ ਵਾ, ਉਹਦੇ ਲਈ ਦਵਾਈ ਆਪਣੀ ਹੀ ਤਿਆਰ ਕਰਦੇ ਆ ਔਰ ਬਹੁਤ ਹੀ ਵਧੀਆ ਔਰ ਫਾਇਦੇਮੰਦ ਆ। ਤੁਸੀਂ ਜ਼ਰੂਰ ਭੱਲਾ ਪੰਸਾਰੀ ਦੇ ਇੱਕ ਵਾਰੀ ਆਓ ਤੇ ਦੇਖੋ ਕਿ ਅਸੀਂ ਕਾਮਯਾਬ ਕਿੰਨੇ ਕੀ ਹੈਗੇ, ਕਿੰਨੇ ਕੀ ਨਹੀਂ, ਤੁਸੀਂ ਖੁਦ ਆਪ ਦੱਸੋਗੇ ਸਾਨੂੰ।
ਨਕੋਦਰ ਦੀ ਸੌ ਸਾਲ ਤੋਂ ਪੁਰਾਣੀ ਜਿਹੜੀ ਦੁਕਾਨ ਆ ਪੰਸਾਰੀ ਦੀ, ਭੱਲੇ ਪੰਸਾਰੀ ਦੀ ਦੁਕਾਨ ਤੇ ਪਹੁੰਚੇ ਅੱਜ, ਜਿੱਥੇ ਤੁਸੀਂ ਸ਼ਰਬਤ, ਮੁਰੱਬੇ, ਦੇਸੀ ਦਵਾਈਆਂ ਅਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਬਹੁਤ ਵਧੀਆ ਵਧੀਆ ਲੈ ਸਕਦੇ ਆ, ਜੜੀਆਂ ਬੂਟੀਆਂ ਲੈ ਸਕਦੇ ਆ ਇੱਥੋਂ ਤੁਸੀਂ। ਮੈਂ ਇੱਕ ਵਾਰ ਫਿਰ ਦੱਸ ਦਿਆਂ, ਜਿਹੜੀ ਦੁਕਾਨ ਆ ਬਹੁਤ ਹੀ ਮਸ਼ਹੂਰ ਦੁਕਾਨ ਆ, ਤਕਰੀਬਨ ਸੌ ਸਾਲ ਤੋਂ ਉੱਤੇ ਪੁਰਾਣੀ ਜਿਹੜੀ ਇਹ ਪੰਸਾਰੀ ਦੀ ਦੁਕਾਨ ਆ। ਤਾਂ ਤੁਹਾਨੂੰ ਵੀ ਲੈ ਚੱਲਦੇ ਅੰਦਰ, ਦਿਖਾਉਂਦੇ ਆ ਕੀ ਕੀ ਅੰਦਰੋਂ ਤੁਸੀਂ ਲੈ ਸਕਦੇ ਹੋ। ਨਕੋਦਰ ਦੀ ਬਹੁਤ ਹੀ ਪੁਰਾਣੀ, ਸੌ ਸਾਲ ਤੋਂ ਵੱਧ ਪੁਰਾਣੀ ਭੱਲੇ ਪੰਸਾਰੀ ਦੀ ਦੁਕਾਨ ਤੇ ਪਹੁੰਚ ਚੁੱਕੇ ਆ, ਜਿੱਥੇ ਕਿ ਤੁਸੀਂ ਆਪ ਜੜੀਆਂ ਬੂਟੀਆਂ, ਮੁਰੱਬੇ, ਸ਼ਰਬਤ, ਦਵਾਈਆਂ, ਦੇਸੀ ਦਵਾਈਆਂ ਤੇ ਹੋਰ ਵੀ ਬਹੁਤ ਸਾਰੇ ਇਹਨਾਂ ਦੇ ਜਿਹੜੇ ਪ੍ਰੋਡਕਟ ਆ, ਕੁਝ ਆਪ ਤਿਆਰ ਕੀਤੇ ਜਾਂਦੇ ਆ। ਗੱਲਬਾਤ ਵੀ ਕਰਾਂਗੇ, ਨਾਲ ਨਾਲ ਤੁਹਾਨੂੰ ਇਹਨਾਂ ਦੀ ਲੋਕੇਸ਼ਨ ਵੀ ਦੱਸਾਂਗੇ ਕਿੱਥੇ ਆ। ਪਰ ਬਹੁਤ ਸਾਰੇ ਜਿਹੜੇ ਨਕੋਦਰ ਇਲਾਕੇ ਦੇ ਲੋਕ ਭੱਲੇ ਦੇ ਨਾਂ ਨੂੰ ਜਾਣਦੇ ਆ, ਭੱਲੇ ਪੰਸਾਰੀ ਦੇ ਨਾਂ ਨੂੰ ਜਾਣਦੇ ਆ। ਗੱਲਬਾਤ ਕਰ ਲੈਂਦੇ ਆ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ ਜੀ।
ਹਾਂਜੀ, ਅੱਜ ਅਸੀਂ ਪਹੁੰਚੇ ਆ ਜੀ ਭੱਲੇ ਪੰਸਾਰੀ ਦੀ ਦੁਕਾਨ।
ਹਾਂਜੀ ਹਾਂਜੀ।
ਨਕੋਦਰ ਵਾਸੀਆਂ ਨੂੰ ਪਤਾ, ਇੱਕ ਮੁਸਕਰਾਹਟ ਤੁਹਾਡੀ ਦੱਸ ਰਹੀ ਆ ਕਿ ਇਹ ਦੁਕਾਨ ਤੁਹਾਡੇ ਮੂੰਹੋਂ ਸੁਣਨਾ ਚਾਹਾਂਗੇ, ਸਾਨੂੰ ਤਾਂ ਪਤਾ ਹੀ ਆ ਕਿੰਨੀ ਪੁਰਾਣੀ ਦੁਕਾਨ ਹੈ
ਇਹ ਦੁਕਾਨ ਜੀ ਸੌ ਸਾਲ ਤੋਂ ਉੱਪਰ ਪੁਰਾਣੀ ਹੈ ਜੀ।
ਜੀ।
ਇਹ ਸਾਡੇ ਪਿਤਾ ਪੁਰਖੀ, ਜਿੱਦਾਂ ਕਿ ਸਾਡੇ ਬਜ਼ੁਰਗ ਪਿਤਾ ਜੀ, ਫੇਰ ਉਹਨਾਂ ਦੇ ਪਿਤਾ ਜੀ, ਫੇਰ ਹੁਣ ਮੇਰੀ ਵਾਰੀ ਆਈ ਆ ਜੀ।
ਹਾਂ,
ਮੈਨੂੰ ਵੀ ਕਰੀਬ ਕਰੀਬ ਪੱਚੀ ਸਾਲ ਕਰੀਬ ਕਰੀਬ ਹੋ ਗਏ ਮੈਨੂੰ ਇਸ ਦੁਕਾਨ ਤੇ ਕੰਮ ਕਰਦਿਆਂ ਨੂੰ, ਤੇ ਉਹਨਾਂ ਦਾ ਹੀ ਪ੍ਰਤਾਪ ਆ ਸਾਡੇ ਬਜ਼ੁਰਗਾਂ ਦਾ।
ਕਿੰਨਵੀਂ ਜਨਰੇਸ਼ਨ ਹੋ ਗਈ ਜੀ ਇਹ ਤੁਹਾਡੀ?
ਇਹ ਚੌਥੀ ਜਨਰੇਸ਼ਨ ਆ ਜੀ।
ਚੌਥੀ ਜਨਰੇਸ਼ਨ ਹੋ ਗਈ ਆ।
ਹਾਂਜੀ, ਚੌਥੀ ਜਨਰੇਸ਼ਨ ਆ ਜੀ।
ਭੱਲਾ ਸਾਹਿਬ ਉਹਨਾਂ ਦਾ ਲੋਕਾਂ ਦਾ ਬਹੁਤ ਪਿਆਰ ਬਣਿਆ ਸੀਗਾ, ਤੁਸੀਂ ਵੀ ਉਮੀਦ ਆ ਇਦਾਂ ਬਣਾ ਕੇ ਰੱਖੋਗੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਇੱਕ ਸੁਣਿਆ ਸੀ ਤੁਸੀਂ ਆਪਣੇ ਬਹੁਤ ਪ੍ਰੋਡਕਟ ਤਿਆਰ ਕਰਦੇ ਆ, ਕਿਹੜੀ ਕਿਹੜੀ ਤਿਆਰ ਕਰਦੇ ਆ?
ਹਾਂ, ਅਸੀਂ ਇੱਦਾਂ ਜੀ ਬਹੁਤ ਸਾਰੀਆਂ ਦਵਾਈਆਂ ਖੁਦ ਆਪ ਤਿਆਰ ਕਰਦੇ ਹਾਂ, ਜਿੱਦਾਂ ਕਿ ਅਸੀਂ ਸ਼ੂਗਰ ਦੀ ਦਵਾਈ, ਤਾਕਤ ਦੀਆਂ ਦਵਾਈਆਂ, ਅਰਕ, ਮੁਰੱਬੇ, ਸ਼ਰਬਤ, ਬਹੁਤ ਚੀਜ਼ਾਂ ਸਾਡੇ ਆਪਣੇ ਪ੍ਰੋਡਕਟ ਹੁੰਦੇ ਆ ਔਰ ਸ਼ੁਰੂ ਤੋਂ ਹੀ ਚੱਲਦੇ ਆ ਰਹੇ ਆ।
ਹੂੰ, ਵਾਹ ਜੀ ਵਾਹ,
ਅਸੀਂ ਸਾਡੇ ਜਿਹੜੇ ਮੁਰੱਬੇ ਆ ਬਹੁਤ ਹੀ ਅੱਛੇ, ਅੱਛੀ ਕੁਆਲਿਟੀ ਦੇ, ਜਿਸ ਤਰ੍ਹਾਂ ਤੁਹਾਨੂੰ ਦਿਖਾਇਆ ਜਾਵੇ। ਆਹ ਦੇਖੋ ਜੀ, ਇਹ ਹੈਗਾ ਸਾਡਾ ਬਨਾਰਸੀ ਔਲਾ। ਇਹ ਆਮ ਦੁਕਾਨ ਤੇ ਨਹੀਂ ਮਿਲੂਗਾ।
ਵਾਹ ਜੀ ਵਾਹ,
ਦੇਖੋ ਕਿੱਦਾਂ ਫਾੜੀ ਫਾੜੀ ਹੋ ਰਿਹਾ ਇਹ।
ਵਾਹ ਜੀ ਵਾਹ, ਕੱਲੀ ਕੱਲੀ ਫਾੜੀ ਹੋ ਰਿਹਾ।
ਹਾਂਜੀ ਜੀ, ਇਹ ਪੇਟ ਲਈ ਬਹੁਤ ਅੱਛਾ ਵਾ ਜੀ, ਖਾਣ ਨੂੰ ਬੜਾ ਸਵਾਦਿਸ਼ ਹੈ।
ਆਮ ਮੁਰੱਬੇ ਨਾਲੋਂ ਬਹੁਤ ਵਧੀਆ ਵਾ। ਇਹ ਚੈਰੀ ਦਾ ਮੁਰੱਬਾ ਜਿਹੜਾ ਖੂਨ ਪੈਦਾ ਕਰਦਾ, ਦੇਖੋ ਕਿੰਨੀ ਅੱਛੀ ਹੈ, ਖੂਨ ਪੈਦਾ ਕਰਦਾ, ਇਹ ਖੂਨ ਨੂੰ ਬਣਾਉਂਦਾ।
ਖੂਨ ਪੈਦਾ ਕਰਦਾ, ਖੂਨ ਬਣਾਉਂਦਾ ਜੀ।
ਇਹ ਬਾਂਸ ਦਾ ਮੁਰੱਬਾ ਜਿਹੜਾ ਕਿ ਗੋਡੇ ਜੋੜ ਦੁਖਦੇ ਆ, ਉਹਦੇ ਲਈ ਤਾਕਤਵਰ ਆ, ਬਜ਼ੁਰਗਾਂ ਲਈ ਬਹੁਤ ਅੱਛੇ ਆ ਔਰ ਬੱਚਿਆਂ ਲਈ ਹਾਈਟ ਵਧਾਉਣ ਲਈ ਬਹੁਤ ਹੀ ਅੱਛੀ ਚੀਜ਼ ਹੈ।
ਬਾਂਸ ਦੇ ਬਾਰੇ ਤਾਂ ਅਸੀਂ ਵੀ ਸੁਣਿਆ, ਇਹ ਹਾਈਟ ਕਹਿੰਦੇ ਬਹੁਤ ਜਲਦੀ ਬੱਚਿਆਂ ਦੀ ਵਧਾਉਂਦਾ।
ਹਾਂਜੀ, ਇਹ ਕੱਚੇ ਬਾਂਸ ਦਾ ਬਣਦਾ ਜੀ।
ਹਾਂ,
ਇਹ ਜਦੋਂ ਕੱਚਾ ਬਾਂਸ ਆ ਉਹਨੂੰ ਹੀ ਉਬਾਲ ਕੇ ਬਣਾਇਆ ਜਾਂਦਾ ਤੇ ਬਹੁਤ ਹੀ ਫਾਇਦੇਮੰਦ ਹੈ।
ਵਾਹ ਜੀ ਵਾਹ। ਮੁਰੱਬੇ ਯਾਨੀ ਕਿ ਇਸ ਤੋਂ ਇਲਾਵਾ ਵੀ ਹੋਰ ਮੁਰੱਬੇ ਹੁੰਦੇ ਆਪਣੇ ਕੋਲ?
ਹਾਂਜੀ, ਹੋਰ ਮੁਰੱਬੇ ਔਲਾ, ਸੇ, ਗਾਜਰ, ਬਿੱਲ, ਹਰੜ, ਬਹੁਤ ਤਰ੍ਹਾਂ ਦੇ ਮੁਰੱਬੇ ਹੁੰਦੇ। ਸਪੈਸ਼ਲ ਹਰੜ ਹੁੰਦੀ ਸਾਡੇ ਕੋਲ, ਕੂੰਜ ਹਰੜ, ਉਹਦਾ ਪੇਟ ਵਾਸਤੇ ਬਹੁਤ ਅੱਛੀ ਚੀਜ਼ ਹੈ। ਹੋਰ ਵੀ ਕਈ ਕੁਆਲਿਟੀਆਂ ਦੀਆਂ ਮੁਰੱਬੇ ਸਾਡੇ ਕੋਲ ਹੁੰਦੇ ਆ।
ਮੁਰੱਬੇ ਅਲੱਗ ਅਲੱਗ ਆ। ਇੱਕ ਤੁਸੀਂ ਦਵਾਈਆਂ ਦੇ ਬਾਰੇ ਦੱਸਿਆ, ਦੇਸੀ ਦਵਾਈਆਂ ਤੁਹਾਡੇ ਕੋਲ।
ਦੇਸੀ ਦਵਾਈਆਂ ਦੇ ਬਾਰੇ ਅਸੀਂ ਕੀ ਦੱਸੀਏ, ਸਾਡੇ ਬਜ਼ੁਰਗਾਂ ਦੀ ਦੇਣ ਆ ਜੀ ਜਿਹੜੀ ਹੈਗੀ ਆ।
ਹਾਂ ਹਾਂ ਹਾਂ
ਅਸੀਂ ਤਾਕਤ ਦੀਆਂ ਦਵਾਈਆਂ, ਜਿਹੜੇ ਮੁੰਡੇ ਜਿੰਮ ਜਾਂਦੇ ਆ ਜਾਂ ਕਬੱਡੀ ਖੇਡਦੇ ਆ, ਉਹਨਾਂ ਦੇ ਪ੍ਰੋਡਕਟ ਤਿਆਰ ਇੱਕ ਕਰਦੇ ਆ ਅਸੀਂ, ਚਾਰ ਪੰਜ ਚੀਜ਼ਾਂ ਦਾ ਨੁਸਖਾ ਬਣਾ ਕੇ, ਬਹੁਤ ਹੀ ਫਾਇਦੇਮੰਦ ਆ।
ਹਾਂ ਹਾਂ ਹਾਂ
ਹੋਰ ਅਸੀਂ ਮਰਦਾਨਾ ਕਮਜ਼ੋਰੀ ਬਾਹਰ ਵੀ ਦਵਾਈਆਂ ਦੀਆਂ ਭੇਜਦੇ ਆ ਔਰ ਬਹੁਤ ਹੀ ਫਾਇਦੇਮੰਦ ਆ।
ਹਾਂ
ਇਹਦੇ ਨਾਲ ਨਾਲ ਅਸੀਂ ਜਨਾਨੀਆਂ ਦੀ ਲੇਡੀਜ਼ ਪ੍ਰੋਬਲਮ ਜਿਹੜੀ ਅੱਜ ਕੱਲ੍ਹ ਖਾਣ ਪੀਣ ਦੇ ਨਾਲ ਬਹੁਤ ਜ਼ਿਆਦਾ ਹੋ ਰਹੀ ਆ, ਛੋਟੀਆਂ ਛੋਟੀਆਂ ਕੁੜੀਆਂ ਜਿਹੜੀਆਂ ਵੀਹ ਬਾਈ ਸਾਲ ਦੀਆਂ, ਅਠਾਰਾਂ ਸਾਲ ਦੀਆਂ, ਉਹਨਾਂ ਨੂੰ ਪਾਣੀ ਦੀ ਸ਼ਿਕਾਇਤ ਬਹੁਤ ਹੋ ਰਹੀ ਹੈ, ਉਹਦੇ ਲਈ ਜਾਂ ਜਿਨ੍ਹਾਂ ਦੇ ਅੱਜ ਕੱਲ੍ਹ ਰਸੌਲੀਆਂ ਬਹੁਤ ਹੋ ਰਹੀਆਂ, ਉਹਦੇ ਲਈ ਦਵਾਈ ਅਸੀਂ ਖੁਦ ਆਪਣੀਆਂ ਤਿਆਰ ਕਰਦੇ ਹਾਂ।
ਆਪਣੀ ਦਵਾਈ ਜੜੀਆਂ ਬੂਟੀਆਂ ਦੀ ਤਿਆਰ ਕਰਦੇ ਆ।
ਹਾਂ, ਜੜੀ ਬੂਟੀਆਂ ਦੀ।
ਜੜੀ ਬੂਟੀ, ਜੜੀ ਬੂਟੀ, ਜੜੀ ਬੂਟੀ ਕਿਸ ਕਿਹੜੇ ਕਿਹੜੇ ਕੰਮ ਆ ਜਾਂਦੀ ਹੈ ਤਕਰੀਬਨ?
ਹਾਂਜੀ ਜੀ, ਬਿਲਕੁਲ ਜੀ। ਜੜੀ ਬੂਟੀਆਂ ਕਈ ਤਰ੍ਹਾਂ ਦੀਆਂ ਹੈਗੀਆਂ ਜੀ, ਤੁਹਾਨੂੰ ਆਓ ਦਿਖਾਈਏ ਦੋ ਚਾਰ ਜੜੀ ਬੂਟੀਆਂ ਕਿਸ ਤਰ੍ਹਾਂ ਦੀਆਂ ਹੈਗੀਆਂ। ਆਓ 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 ਦਿਖਾਈਏ ਜੀ।
ਜ਼ਰੂਰ ਦੇਖਣਾ ਚਾਹਾਂਗੇ। ਅਬ ਜੜੀਆਂ ਬੂਟੀਆਂ ਆਹ ਰੱਖ ਦਿੱਤੀਆਂ ਤੁਸੀਂ, ਇਹ ਕਾਹਦੇ ਲਈ ਆ ਜੀ?
ਹਾਂਜੀ ਜੀ, ਹਾਂਜੀ। ਇਹ ਦੇਖੋ ਜੀ, ਤਾਕਤ ਦੀ ਦਵਾਈਆਂ ਦੇ ਕੰਮ ਆਉਂਦੀ ਆ ਜੀ। ਇਹਨੂੰ ਆਪਾਂ ਕੌਂਚ ਬੀਜ, ਸਫੇਦ ਕੌਂਚ ਬੀਜ ਕਹਿੰਦੇ ਆ ਜੀ, ਸਫੇਦ ਕੌਂਚ ਬੀਜ।
ਸਫੇਦ ਜੀ।
ਹਾਂਜੀ, ਇਹ ਇਹ ਇੱਕ ਪ੍ਰੋਡਕਟ ਬਣਦਾ ਜੀ। ਦੇਖੋ ਪੰਜ ਚਾਰ ਤਰ੍ਹਾਂ ਦਾ ਮਿਸ਼ਰਣ ਹੈ ਜਿਹਦੇ ਵਿੱਚ ਆਪਾਂ ਕੌਂਚ ਬੀਜ, ਇਹ ਅਸ਼ਵਗੰਧਾ, ਹਾਂਜੀ, ਜਿਹਨੂੰ ਅਸਗੰਧ ਨਗੌਰੀ ਵੀ ਕਿਹਾ ਜਾਂਦਾ ਵਾ।
ਹਾਂ, ਅਸ਼ਵਗੰਧਾ ਜੀ।
ਇਹ ਮੂਸਲੀ ਸਫੈਦ, ਸਾਡੇ ਕੋਲ ਜਿਹੜੀ ਮੂਸਲੀ ਆ ਇਹ ਨਡਿਆਲ ਇਲਾਕੇ ਦੀ ਆ ਜੀ। ਇਹ ਸਭ ਤੋਂ ਵਧੀਆ ਤੇ ਬਹੁਤ ਹੀ ਅੱਛੀ, ਇਹਦੇ ਵਿੱਚ ਬਹੁਤ ਚਿਕਨਾਹਟ ਹੁੰਦੀ ਆ, ਜਿਹੜੀ ਕਿ ਤਾਕਤ ਲਈ ਬਹੁਤ ਹੀ ਵਧੀਆ ਵਾ, ਬਜ਼ੁਰਗਾਂ ਲਈ, ਜੋੜਾਂ ਦੇ ਦਰਦਾਂ ਲਈ ਵੀ ਬਹੁਤ ਤਾਕਤਵਰ ਆ। ਇਹ ਇਹ ਦੇਖੋ ਜੀ ਪੀਲੀ ਸਤਾਵਰੀ ਆ ਜੀ, ਇਹ ਆਮ ਦੁਕਾਨਾਂ ਤੋਂ ਤੁਹਾਨੂੰ ਬਿਲਕੁਲ ਨਹੀਂ ਮਿਲੇਗੀ। ਦੇਖੋ ਕਿੰਨੀ ਅੱਛੀ ਔਰ ਕਿੰਨੀ ਸਾਫ਼ ਸੁਥਰੀ ਆ। ਇਹਦੇ ਨਾਲ ਤੁਹਾਡੇ ਜੋੜਾਂ ਦੇ ਦਰਦ, ਤਾਕਤ, ਅੰਦਰ ਦੀ ਜਿੰਨੀ ਵੀ ਪ੍ਰੋਬਲਮ ਆ ਤੁਹਾਡੀ, ਉਹ ਠੀਕ ਹੋਊਗੀ।
ਕੀ ਕਹਿੰਦਾ ਜੀ ਇਹਨੂੰ?
ਇਹਨੂੰ ਕਹਿੰਦੇ ਆ ਜੀ ਪੀਲੀ ਸਤਾਵਰੀ।
ਪੀਲੀ ਸਤਾਵਰੀ, ਬੜੀ ਸਾਫ ਸੁਥਰੀ ਆ ਨਾ।
ਹਾਂਜੀ ਬਿਲਕੁਲ, ਹਾਂਜੀ ਜੀ।
ਬਿਲਕੁਲ, ਹਾਂਜੀ।
ਇਹ ਸਾਲ ਪੰਜਾ ਜੀ, ਪੰਜੇ ਵਾਂਗਰ ਬਣਿਆ ਹੁੰਦਾ ਜੀ, ਪਰ ਇਹ ਪੰਜੇ ਨਹੀਂ ਹੈਗੇ ਕਿਸੇ ਜਾਨਵਰ ਦੇ, ਪਰ ਇਹਨੂੰ ਨਾਮ ਇਹਦਾ ਸਾਲ ਪੰਜਾ।
ਭੱਲਾ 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 ਜੀ ਲੱਗਦੇ ਪੰਜੇ ਹੀ ਆ, ਦੇਖੋ ਆਹ ਪੰਜੇ ਪੰਜੇ ਜਿੱਦਾਂ ਬਣੇ ਨਾ, ਇਹ ਕਿਸ ਕੰਮ ਆਉਂਦੇ ਜੀ?
ਹਾਂਜੀ ਹਾਂਜੀ ਜੀ। ਇਹ ਜੀ ਇਹ ਵੀ ਤਾਕਤ ਦੀਆਂ ਦਵਾਈਆਂ 'ਚ ਇਹ ਸਾਰਾ ਨੁਸਖਾ ਇੱਕੋ ਹੀ ਹੁੰਦਾ ਜੀ।
ਤਾਕਤ ਦੀ ਦਵਾਈ
ਇਹ ਤਾਕਤ ਦੀਆਂ ਦਵਾਈਆਂ ਪੈਂਦਾ ਜੀ ਔਰ ਇਹਦਾ ਭਾਅ ਸੋਲਾਂ ਹਜ਼ਾਰ ਰੁਪਏ ਕਿਲੋ ਆ ਜੀ, ਸੋਲਾਂ ਹਜ਼ਾਰ ਰੁਪਏ ਕਿਲੋ।
ਸੋਲਾਂ ਹਜ਼ਾਰ ਰੁਪਏ ਕਿਲੋ ਦੇ ਜਿਹੜੇ ਪੰਜੇ ਆ, ਇਹ ਦਵਾਈਆਂ ਦੇ ਵਿੱਚ ਪੈਂਦੇ ਹੋ।
ਦਵਾਈਆਂ ਦੇ ਵਿੱਚ ਆਉਂਦੇ ਜੀ, ਪੈਂਦੇ ਆ ਜੀ। ਇਹ ਤਾਕਤ ਦੀਆਂ ਦਵਾਈਆਂ ਮਰਦਾਨਾ ਕਮਜ਼ੋਰੀ ਦੇ ਵਿੱਚ ਵੀ ਪੈਂਦੀਆਂ ਵਾ, ਜਿਨ੍ਹਾਂ ਦੇ ਸ਼ੁਕਰਾਣੂ ਘੱਟ ਹੁੰਦੇ ਆ, ਬੱਚਾ ਪੈਦਾ ਕਰਨ ਲਈ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਆ, ਉਹਦੇ ਲਈ ਬਹੁਤ ਫਾਇਦੇਮੰਦ ਆ।
ਵਾਹ ਜੀ ਵਾਹ।
ਔਰ ਇਸ ਨੁਸਖੇ ਦੇ ਨਾਲ ਹੋਰ ਦਸ ਪੰਦਰਾਂ ਚੀਜ਼ਾਂ ਅਸੀਂ ਪ੍ਰੋਡਕਟ ਤਿਆਰ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਬਾਹਰ ਵੀ, ਬਾਹਰ ਫੋਰਨ ਕੰਟਰੀਆਂ ਵਿੱਚ ਭੇਜਦੇ ਹਾਂ।
ਬਾਹਰ ਭੇਜ ਦਿਓ ਸਰ। ਇਹ ਤੋਂ ਇਲਾਵਾ ਇੱਕ ਮੈਂ ਹੋਰ ਤੁਹਾਡੇ ਕੋਲ ਜੋ ਬਹੁਤ ਜ਼ਰੂਰੀ ਗੱਲ ਪੁੱਛਣਾ ਚਾਹਾਂਗਾ, ਇਹਦੇ ਲਈ ਆਪਣੇ ਕੋਲ ਰਜਿਸਟਰਡ ਹੈਗਾ ਵਾ?
ਹਾਂਜੀ ਜੀ, ਹਾਂਜੀ ਹਾਂਜੀ
ਆਪਾਂ ਕੋਲ ਰਜਿਸਟਰ ਕਰਾਇਆ?
ਹਾਂਜੀ ਹਾਂ ਹਾਂਜੀ ਆਪਣੇ ਕੋਲ ਹੈਗਾ ਜੀ। ਹਾਂਜੀ ਹੈਗਾ ਜੀ।
ਹਾਂਜੀ ਹੈਗਾ ਜੀ। ਕਿੱਥੇ ਲੱਗਾ, ਉਹ ਵੀ ਦਿਖਾ ਦਿਓ ਸਾਰਾ ਮਾੜਾ ਜਿਹਾ।
ਇਹ ਆਪਣਾ ਜੀ, ਇਹ ਦੇਖੋ, ਇਹ ਆਪਣਾ, ਇਹ ਮੇਰਾ ਲਾਇਸੈਂਸ ਆ ਜੀ।
ਜੀ, ਉੱਧਰ ਦੇਖੋ ਜੀ।
ਹਾਂ ਹਾਂਜੀ ਇਹ ਇਹ ਮੇਰਾ ਲਾਇਸੈਂਸ ਆ ਜੀ।
ਹਾਂ ਜੀ
ਇਹ ਮੇਰੇ ਕੋਲ ਕਰੀਬ ਕਰੀਬ ਦੋ ਹਜ਼ਾਰ ਸਤਾਰਾਂ ਦਾ।
ਜੀ।
ਉਸ ਤੋਂ ਪਹਿਲਾਂ ਸਾਡੇ ਪਿਤਾ ਸ਼੍ਰੀ ਕਰਦੇ ਸੀ, ਹੁਣ ਇਹ ਮੈਂ ਕਰਦਾ ਵਾਂ ਜੀ। ਇਹਦੇ ਥਰੂ ਹੀ ਅਸੀਂ ਸਾਰਾ ਕੁਝ ਆਪਣੇ ਪ੍ਰੋਡਕਟ ਤਿਆਰ ਕਰਦੇ ਹਾਂ ਤੇ ਔਰ ਬਣਾ ਕੇ ਬਾਹਰ ਭੇਜਦੇ ਹਾਂ।
ਦੇਸੀ ਦਵਾਈਆਂ ਤੁਸੀਂ ਹਰ ਤਰ੍ਹਾਂ ਦੀਆਂ ਤਿਆਰ ਕਰਦੇ ਹੋ।
ਹਾਂਜੀ ਜੀ,
ਇਸ ਤੋਂ ਇਲਾਵਾ ਕਿਹੜੀ ਕਿਹੜੀ ਦਵਾਈ ਹੈ ਹੋਰ?
ਹੋਰ ਵੀ ਸਾਡੇ ਕੋਲ ਬਹੁਤ ਆ ਜੀ।
ਇੱਕ ਸ਼ੂਗਰ ਦੀ ਤੁਸੀਂ ਤਾਂ ਆ
ਹਾਂਜੀ ਮੈਂ ਹਾਂਜੀ ਇਹ ਦੇਖੋ ਜੀ, ਸ਼ੂਗਰ ਦੀ ਦਵਾਈ ਇਹ ਸਾਡੀ ਆਪਣੀ ਤਿਆਰ ਕੀਤੀ ਜਾਂਦੀ ਹੈ।
ਜੀ।
ਔਰ ਮੈਂ ਦੇਖੋ ਝੂਠੇ ਪੰਚ ਨਹੀਂ ਰੱਖਣਾ ਤੁਹਾਨੂੰ, ਸ਼ੂਗਰ ਜਿਹੜੀ ਹੈ ਉਹ ਜ਼ਿੰਦਗੀ 'ਚ ਖਤਮ ਨਹੀਂ ਹੋਣੀ।
ਹਾਂ,
ਜਦੋਂ ਸ਼ੂਗਰ ਹੋ ਜਾਂਦੀ ਹੈ,
ਵਾਹ ਜੀ ਵਾਹ। ਇੱਕ ਨਵੀਂ ਗੱਲ ਦੱਸ ਰਹੇ ਹੋ, ਸ਼ੂਗਰ।
ਸ਼ੂਗਰ ਖਤਮ ਨਹੀਂ ਹੋਣੀ ਕਦੀ ਵੀ, ਪਰ ਅਸੀਂ ਸ਼ੂਗਰ ਅਗਲੇ ਦੀ ਚਾਰ ਸੌ ਹੋਵੇ, ਤਿੰਨ ਸੌ ਹੋਵੇ, ਪਰ ਅਸੀਂ ਸ਼ੂਗਰ ਨੂੰ ਕੰਟਰੋਲ ਕਰਾਂਗੇ।
ਹਾਂ
ਇਹ ਸਾਡੀ ਗਰੰਟੀ ਹੈ। ਇੱਕ ਕਹਿਣਾ ਔਰ ਇੱਕ ਕਰਨਾ, ਪਰ ਸਮਾਂ ਲੱਗਦਾ ਵਾ, ਪਰ ਬਿਲਕੁਲ ਠੀਕ ਹੋ ਜਾਊਗਾ ਇਨਸਾਨ। ਪਰ ਲਾਈਫ ਟਾਈਮ ਹੀ ਖਾਣੀ ਪਊਗੀ ਉਹਨੂੰ ਦਵਾਈ। ਬਾਕੀਆਂ ਚੀਜ਼ਾਂ ਤੋਂ ਛੁਟਕਾਰਾ ਕਰਕੇ ਇਹ ਦਵਾਈ ਖਾਵੇ ਤੇ ਉਹ ਨਾਰਮਲ ਆਪਣੀ ਜ਼ਿੰਦਗੀ ਜੀ ਸਕਦਾ ਵਾ।
ਭੱਲਾ ਸਾਹਿਬ, ਇੱਕ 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 ਮੈਂ ਤੁਹਾਡੀ ਜੇ ਸਾਹਮਣੇ ਦੇਖਣਾ, ਲੋਕੇਸ਼ਨ ਮੈਂ ਦੱਸਣਾ ਪੁੱਛਣਾ ਚਾਹਾਂ, ਲੋਕੇਸ਼ਨ ਮੈਂ ਦੱਸ ਦਿਓ।
ਹਾਂਜੀ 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 ਸਾਡੀ ਲੋਕੇਸ਼ਨ ਜਿਹੜੀ ਆ ਜੀ, ਵੈਸੇ ਮੱਦੀ ਬਾਜ਼ਾਰ ਪੁਰਾਣਾ ਵਾ ਜੀ, ਸਾਡੀ ਜਿਹੜੀ ਲੋਕੇਸ਼ਨ ਹੈ ਜਗਨਨਾਥ ਮੰਦਿਰ, ਜਿਹੜਾ ਕਿ ਬਹੁਤ ਹੀ ਮਸ਼ਹੂਰ ਹਿੰਦੁਸਤਾਨ ਦੇ ਵਿੱਚ ਜਗਨਨਾਥਪੁਰੀ ਔਰ ਜਗਨਨਾਥ ਮੰਦਿਰ, ਇਹ ਦੋ ਹੀ ਅਸੀਂ ਸੁਣੇ ਆ ਜੀ ਆਪਣੇ ਬਚਪਨ ਤੋਂ।
ਹਾਂ,
ਜਿਹੜਾ ਸਾਡੇ ਨਕੋਦਰ ਦੇ ਵਿੱਚ ਜਗਨਨਾਥ ਮੰਦਿਰ, ਦੱਖਣੀ ਗੇਟ ਧੀਮਾਨ ਇੰਡਸਟਰੀ ਤੋਂ ਉੱਪਰ ਚੜ੍ਹਾਈ ਚੜ੍ਹ ਕੇ ਆ ਕੇ, ਦੱਖਣੀ ਗੇਟ ਤੋਂ ਉੱਪਰ ਆ ਕੇ ਜਗਨਨਾਥ ਮੰਦਿਰ, ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਨਾਲ ਗਲੀ ਦੇ ਵਿੱਚ ਮੱਦੀ ਬਾਜ਼ਾਰ, ਪਹਿਲੀ ਦੁਕਾਨ ਭੱਲਾ ਪੰਸਾਰੀ।
ਫੋਨ ਨੰਬਰ ਵੀ ਆਪਣਾ ਦੱਸ ਦਿਓ ਨਾਲ ਨਾਲ।
ਫੋਨ ਨੰਬਰ ਅਠਾਨਵੇਂ ਸੱਤ ਸੌ ਤੇਈ ਛਪੰਜਾ ਸੱਤ ਸੌ ਤਰਤਾਲੀ।
ਹੌਲੀ ਹੌਲੀ ਆਰਾਮ ਨਾਲ ਦੱਸੋ ਇੱਕ ਵਾਰੀ ਫਿਰ।
ਹਾਂਜੀ, ਅਠਾਨਵੇਂ ਸੱਤ ਸੌ ਤੇਈ ਛਪੰਜਾ ਸੱਤ ਸੌ ਤਰਤਾਲੀ।
ਇੱਥੇ ਆਉਣਾ ਆਪਾਂ, ਠੀਕ ਹੈ ਜੀ। ਇਸ ਤੋਂ ਇਲਾਵਾ ਇੱਕ ਹੋਰ ਮੈਂ ਸੁਣਿਆ ਤੁਹਾਡੇ ਕੋਲ ਸ਼ਰਬਤ ਕਹਿੰਦੇ ਬਹੁਤ ਵਧੀਆ ਤੁਸੀਂ ਆਪ ਤਿਆਰ ਕਰਦੇ ਹੋ, ਹਨਾ?
ਬਿਲਕੁਲ ਜੀ, ਇੱਥੇ ਆਣਾ ਜੀ। ਹਾਂਜੀ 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 ਸ਼ਰਬਤ ਹੈ, ਦੇਖੋ ਜੀ, ਸ਼ਰਬਤ ਸਾਡੇ ਜਿੱਦਾਂ ਗੁਲਾਬ ਦਾ ਵਾ।
ਸ਼ਰਬਤ ਵੀ ਆਪ ਤਿਆਰ ਕਰਦੇ ਹੋ? ਵਾਹ ਜੀ ਵਾਹ, ਇਹ ਗੁਲਾਬ ਦਾ।
ਹਾਂਜੀ, ਇਹ ਗੁਲਾਬ ਦਾ ਸ਼ ਹਾਂਜੀ ਗੁਲਾਬ ਦਾ ਜਿੰਨੇ ਵੀ ਸ਼ਰਬਤ ਆ ਜੀ, ਇਹ ਸਾਰੇ ਠੰਡੇ ਹੁੰਦੇ ਆ, ਗਰਮੀਆਂ 'ਚ ਪੀਣ ਲਈ ਬਹੁਤ ਹੀ ਫਾਇਦੇਮੰਦ ਆ।
ਨਾਲ ਨਾਲ ਫਾਇਦੇ ਵੀ ਦੱਸੀ ਜਾਈਓ ਕੀ ਆ। ਹਾਂ,
ਜਿਨ੍ਹਾਂ ਦੇ ਪੇਟ 'ਚ ਗਰਮੀ ਆ, ਮਸਾਨੇ 'ਚ ਗਰਮੀ ਆ, ਉਹਨਾਂ ਨੂੰ ਬਹੁਤ ਫਾਇਦੇਮੰਦ ਆ ਗੁਲਾਬ ਦਾ ਸ਼ਰਬਤ, ਬੇਲ ਦਾ ਸ਼ਰਬਤ। ਔਰ ਬਦਾਮ ਦਾ ਸ਼ਰਬਤ ਸਾਡਾ ਹਲੇ ਤਿਆਰ ਹੋ ਰਿਹਾ, ਇਸ ਕਰਕੇ ਮੇਰੇ ਕੋਲ ਇਸ ਟਾਈਮ ਅਵੇਲੇਬਲ ਨਹੀਂ ਹੈਗਾ।
ਇਹ ਬੇਲ ਦਾ ਸ਼ਰਬਤ ਆ।
ਹਾਂ, ਬੇਲ ਦਾ ਸ਼ਰਬਤ ਜੀ।
ਇਹ ਸ਼ਰਬਤ ਕਿਸ ਕੰਮ ਆਉਂਦਾ ਜੀ?
ਇਹ ਬੇਲ ਦਾ ਸ਼ਰਬਤ ਅੰਦਰੋਂ ਗਰਮੀ ਕੱਢਣ ਲਈ, ਜਿਹੜੀ ਅੱਜ ਕੱਲ੍ਹ ਗਰਮੀ ਗਾਂਹ ਲੂਆਂ ਸ਼ੁਰੂ ਹੋ ਜਾਣੀਆਂ, ਉਹਦੇ ਲਈ ਇਹ ਬਹੁਤ ਹੀ ਫਾਇਦੇਮੰਦ ਆ।
ਹਾਂ, ਰਾਮਬਾਨ ਆ ਜਾਣੀ ਕਹਿਣਾ ਵਾ, ਰਾਮਬਾਨ ਆ।
ਬਿਲਕੁਲ ਜੀ, ਬਿਲਕੁਲ, ਰਾਮਬਾਣ ਹੈ ਜੀ, ਰਾਮਬਾਣ ਹੈ ਜੀ।
ਹਾਂ, ਇੱਕ ਕੁਛ ਤੇਲ ਵੀ ਰੱਖੇ ਤੁਹਾਡੇ ਦੇ ਕੋਲ।
ਤੇਲ ਹਾਂਜੀ ਜੀ, ਸਾਡੇ ਕੋਲ ਇਹ ਦੇਖੋ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਅਲਸੀ ਦਾ ਤੇਲ ਆ ਜੀ, ਇਹਦੀ ਤਿਲਾਂ ਦਾ ਤੇਲ ਆ, ਸਾਡੇ ਕੋਲ ਬਦਾਮ ਰੋਗਨ ਆ, ਖੋਪਾ ਗਰੀ ਦਾ ਤੇਲ ਆ।
ਇਹ ਵੀ ਆਪਣਾ ਪ੍ਰੋਡਕਟ ਹੈਗਾ।
ਜਿੰਨੇ ਵੀ ਤੇਲ ਅਸੀਂ ਕੋਸ਼ਿਸ਼ ਕਰਦੇ ਆ ਆਪਣੇ ਹੀ, ਅਸੀਂ ਤਿਆਰ ਨਹੀਂ ਕਰਦੇ, ਆਪ ਕੋਲ ਬਹਿ ਕੇ ਕਢਾਉਂਦੇ ਆ।
ਆਪ ਯਾਨੀ ਤਿਆਰ ਕਰਦੇ ਸਾਰੇ ਆਪ ਕਢਾਉਂਦੇ।
ਹਾਂਜੀ, ਇਹਦਾ ਮਤਲਬ ਇਹੀ ਹੈ ਕਿ ਅਸੀਂ ਆਪ ਹੀ ਤਿਆਰ ਕਰਦੇ ਹਾਂ, ਕਿਉਂਕਿ ਅਸੀਂ ਕੋਲ ਬਹਿ ਕੇ ਆਪ ਕਢਾ ਕੇ ਲੈ ਕੇ ਆਈਦੇ ਆ। ਪਿਓਰਟੀ ਵੇਚੀ ਦੀ ਆ ਜੀ। ਸ਼ੁਰੂ ਤੋਂ ਬਜ਼ੁਰਗਾਂ ਦੀ ਇਹੀ ਦੇਣ ਆ, ਇਹੀ ਸਿਖਾਇਆ ਗਿਆ ਕਿ ਵਧੀਆ ਵੇਚਣਾ, ਕੋਈ ਦਿੱਕਤ ਨਹੀਂ, ਪੈਸੇ ਘੱਟ ਬਚਣ ਕੋਈ ਗੱਲ ਨਹੀਂ।
ਵਾਹ ਜੀ ਵਾਹ, ਭੱਲਾ ਸਾਹਿਬ ਪੁਰਾਣੇ ਸੌ ਸਾਲ ਤੋਂ ਪੁਰਾਣੇ ਆ, ਸਾਰੇ ਸ਼ਹਿਰ ਨੂੰ ਜਾਣਦੇ ਸੀਗੇ। ਉਹਨਾਂ ਦੀ ਕੁਆਲਿਟੀ ਜਿਹੜੀ ਆ, ਉਹਨਾਂ ਦਾ ਪਿਆਰ ਇਹਨਾਂ ਨੇ ਇਸੇ ਤਰ੍ਹਾਂ ਹੀ ਬਣਾ ਕੇ ਰੱਖਿਆ ਵਾ। ਔਰ ਜਿਵੇਂ ਇਹਨਾਂ ਨੇ ਦੱਸਿਆ ਕਿ ਜਿਹੜੀਆਂ ਅਹ, ਦੇਸੀ ਦਵਾਈਆਂ ਆ, ਜੜੀਆਂ ਬੂਟੀਆਂ ਦੇ ਨਾਲ ਆਪ ਤਿਆਰ ਕਰਦੇ ਆ। ਭੱਲਾ ਜੀ, ਜੇ ਜੜੀਆਂ ਬੂਟੀਆਂ ਕੋਈ ਲਿਜਾਣੀਆਂ ਹੋਣ, ਉਹ ਤੁਸੀਂ ਦੇ ਵੀ ਦਿੰਦੇ?
ਬਿਲਕੁਲ ਬਿਲਕੁਲ ਦੇ ਦਿੰਦੇ ਜੀ।
ਬਿਲਕੁਲ ਜੀ, ਹਾਂਜੀ।
ਜੇ ਸਾਡੇ ਕੋਲ ਕੋਈ ਪਰਚੀ ਲੈ ਕੇ ਵੈਸੇ ਵੀ ਆਉਂਦਾ ਨਾ ਜੜੀ ਬੂਟੀਆਂ ਲਈ, ਅਸੀਂ ਉਹਨੂੰ ਜੜੀ ਬੂਟੀਆਂ ਦਿੰਦੇ ਨਹੀਂ ਇਕੱਲੇ, ਅਸੀਂ ਉਹਨੂੰ ਰਾਏ ਵੀ ਦਿੰਦੇ ਆ ਕਿ ਇਹਦੇ ਵਿੱਚ ਤੁਸੀਂ ਇਹ ਚੀਜ਼ ਪਾਓ, ਇਦਾਂ ਨਹੀਂ ਇਦਾਂ ਕਰੋ ਕਿ ਤੁਹਾਡਾ ਜਿੰਨਾ ਫਾਇਦਾ ਹੋਵੇ, ਕਿਸੇ ਦਾ ਨੁਕਸਾਨ ਨਹੀਂ ਕਰਨਾ, ਜੇ ਫਾਇਦਾ ਹੋ ਸਕਦਾ ਤੇ ਫਾਇਦਾ ਜ਼ਰੂਰ ਕਰਨਾ।
ਹਾਂ ਹਾਂ ਬਿਲਕੁਲ, ਫਾਇਦਾ ਹੋਵੇ ਤੇ ਤਾਂ ਹੀ ਫਿਰ ਗਾਹਕ ਦੁਬਾਰਾ ਬੰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਮੈਂ ਕਸਟਮਰ ਕਿੱਥੋਂ ਕਿੱਥੋਂ ਜੁੜੇ ਤੁਹਾਡੇ ਕੋਲ?
ਸਾਡੇ ਕਸਟਮਰ ਬਾਹਰੋਂ ਫੋਰਨ ਤੋਂ ਜਿਹੜੇ ਹੈਗੇ ਆ, ਉਹਨਾਂ ਨੂੰ ਅਸੀਂ ਕਹਿੰਦੇ ਆ ਠੀਕ ਆ ਜੋ ਹੈਗਾ ਬਾਹਰੋਂ ਤਾਂ ਇੰਡੀਆ ਚੋਂ ਹੀ ਗਏ ਜਿਹੜੇ ਬੰਦੇ ਆ, ਨਾਲ ਨਾਲ ਹੌਲੀ ਹੌਲੀ ਜੁੜਦੇ ਗਏ ਜੁੜਦੇ ਗਏ। ਪਰ ਸਾਡੇ ਕੋਲ ਇੱਧਰਲਾ ਇਲਾਕਾ ਸਾਡਾ ਸਾਰਾ ਹੀ, ਜਿੰਨੇ ਪਿੰਡ ਨਾਲ ਲੱਗਦੇ ਆ ਸਾਡੇ ਨਾਲ ਸਾਰੇ ਜੁੜੇ ਹੋਏ ਆ ਤੇ ਲੋਕ ਸਾਰੇ ਆਉਂਦੇ ਆ ਸਾਡੇ ਕੋਲ। ਤੁਹਾਨੂੰ ਇੱਕ ਗੱਲ ਹੋਰ ਦੱਸੀਏ ਮਜ਼ੇ ਦੀ ਕਿ ਸਾਡੇ ਕੋਲ ਲੋਕ ਅੱਜ ਤੋਂ ਵੀਹ ਸਾਲ ਪਹਿਲਾਂ, ਜਦੋਂ ਇੱਥੇ ਕਿਸੇ ਟਾਈਮ ਤੀਹ ਚਾਲੀ ਪੰਜਾਹ ਸਾਲ ਪਹਿਲਾਂ ਇੱਥੇ ਤਹਿਸੀਲ ਹੁੰਦੀ ਸੀ, ਉਦੋਂ ਸਾਡੇ ਕੋਲ ਤਾਂ ਸ਼ਰਬਤ ਪੱਲੇ ਪੀਣ ਆਉਂਦੇ ਹੁੰਦੇ ਸੀਗੇ ਇੱਥੇ।
ਜੀ ਜੀ
ਅਸੀਂ ਉਹ ਕੰਮ ਨੂੰ ਦੁਬਾਰ ਤੋਂ ਸ਼ੁਰੂ ਕੀਤਾ, ਲੋਕ ਸਾਡੇ ਕੋਲ ਸ਼ਰਬਤ ਅੱਜ ਵੀ ਪੀਣ ਆਉਂਦੇ ਆ।
ਸ਼ਰਬਤ ਵੀ ਯਾਨੀ ਪੀ ਸਕਦੇ ਆ।
ਆਹ ਦੇਖੋ, ਅਸੀਂ ਅੱਜ ਆਹ ਬੋਟਲ ਪੂਰੀ ਇੱਕ ਖਤਮ ਕੀਤੀ ਆ ਜੀ।
ਵਾਹ ਜੀ ਵਾਹ। ਇਹ ਕਾਹਦਾ ਸ਼ਰਬਤ ਹੈ?
ਇਹ ਬਦਾਮ ਦਾ ਸ਼ਰਬਤ ਆ ਜੀ।
ਬਦਾਮ ਦਾ ਸ਼ਰਬਤ, ਜੇ ਕਿਸੇ ਨੇ ਪੀਣਾ ਹੋਵੇ ਤੇ ਠੰਡਾ ਠੰਡਾ।
ਹਾਂਜੀ, ਇਹ ਬਦਾਮ ਦਾ ਸ਼ਰਬਤ ਅਸੀਂ ਗੁਰਬੰਦੀ ਗਿਰੀ ਦੇ ਨਾਲ ਤਿਆਰ ਕਰਦੇ ਆ ਜੀ। ਇਹ ਸਾਡੀ ਗੁਰਬੰਦੀ ਗਿਰੀ ਆ ਜੀ।
ਅੱਛਾ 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 ਅੱਛਾ, ਵਾਹ ਜੀ ਵਾਹ,
ਅਸੀਂ ਹਾਂਜੀ ਇਹਦੇ ਨਾਲ ਤਿਆਰ ਕਰਦੇ ਆ। ਇਹਦੇ ਵਿੱਚ ਪੂਰਾ ਆਇਲ ਹੁੰਦਾ ਵਾ ਤੇ ਅਸੀਂ ਇਹਦੇ ਨਾਲ ਹੀ ਤਿਆਰ ਕਰਦੇ ਆ।
ਵਾਹ ਜੀ ਵਾਹ। ਅਹ ਯਾਨੀ ਕਿ ਸ਼ਰਬਤ ਵੀ ਤੁਸੀਂ ਜੇ ਕੋਈ ਪੀਣਾ ਚਾਹਵੇ ਤੇ ਇੱਥੇ ਆ ਸਕਦਾ, ਤੁਹਾਡੇ ਪਿਲਾ ਸਕਦੇ ਆ।
ਹਾਂਜੀ, ਬਿਲਕੁਲ ਬਿਲਕੁਲ ਪਿਲਾ ਸਕਦੇ ਹਾਂ ਜੀ, ਬਿਲਕੁਲ।
ਔਰ
ਸ਼ਰਬਤ ਅਸੀਂ ਦਿੰਨੇ ਵੀ ਆ, ਪਿਲਾਉਂਦੇ ਵੀ, ਔਰ ਸਾਡੇ ਕੋਲ ਅਰਕ ਵੀ ਆਪਣੇ ਕੱਢੇ ਹੁੰਦੇ ਆ।
ਵਾਹ ਜੀ ਵਾਹ, ਅਰਕ ਵੀ ਆਪਾਂ ਨੇ ਬਾਹਰ ਕੱਢੇ ਹੋਏ।
ਗੁਲਾਬ ਦਾ, ਦਸ਼ਮੂਲ, ਮਕੋ, ਅਜਵੈਨ, ਜਿੰਨੇ ਵੀ ਅਰਕ ਆ ਅਸੀਂ ਆਪ ਹੀ ਕੱਢਦੇ ਆ। ਸ਼ੁਰੂ ਤੋਂ ਚੱਲਦੇ ਆ ਰਹੇ ਆ ਤੇ ਉਹੀ ਚੱਲਦੀ ਰਹਿਣੀ ਹੈ ਪ੍ਰਥਾ, ਅਸੀਂ ਇਹ ਬੰਦ ਨਹੀਂ ਕਰਨੀ ਕਦੀ ਵੀ।
ਵਾਹ ਜੀ ਵਾਹ। ਇੱਕ ਵਾਰ ਫਿਰ ਦੱਸ ਦਿਓ, ਜੜੀਆਂ ਬੂਟੀਆਂ ਸ਼ਰਬਤ ਕੀ, ਇੱਕ ਵਾਰੀ ਗਿਣਾ ਦਿਓ।
ਹਾਂਜੀ, ਸਾਡੇ ਕੋਲ ਜੜੀ ਬੂਟੀਆਂ ਸਾਰੀਆਂ ਹੁੰਦੀਆਂ ਜੀ।
ਜੀ।
ਅਸੀਂ ਇਲਾਜ ਵੀ ਕਰਦੇ ਹਾਂ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ, ਮਰਦਾਨਾ ਕਮਜ਼ੋਰੀ, ਲੇਡੀਜ਼ ਕਿਸੇ ਤਰ੍ਹਾਂ ਦੀ ਪ੍ਰੋਬਲਮ, ਜਿਹਨਾਂ ਨੂੰ ਕਹਿ ਲਓ ਕਿ ਆਪਾਂ ਰਸੌਲੀ ਹੈਗੀ ਆ, ਰਸੌਲੀ ਦਾ ਇਲਾਜ ਅਸੀਂ ਕਰਾਂਗੇ। ਜਿਹਨਾਂ ਨੂੰ ਪਾਣੀ ਪੈਂਦਾ, ਮਾਹਵਾਰੀ ਜਿਹਨਾਂ ਨੂੰ ਨਹੀਂ ਆ ਰਹੀ ਸਹੀ ਤਰੀਕੇ ਨਾਲ, ਉਹਦਾ ਅਸੀਂ ਇਲਾਜ ਕਰਦੇ ਹਾਂ।
ਸ਼ੂਗਰ ਦਾ, ਹੂੰ ਸ਼ੂਗਰ ਦਾ।
ਸ਼ੂਗਰ ਦਾ ਦਵਾਈ ਦਾ ਇਲਾਜ ਅਸੀਂ ਕਰਦੇ ਹਾਂ। ਤੇ ਉਹ ਇੱਕ ਤੁਹਾਨੂੰ ਹੋਰ ਦੱਸੀਏ ਜੀ, ਇਹ ਸਾਡਾ ਬਹੁਤ ਹੀ ਪ੍ਰੋਡਕਟ ਮਸ਼ਹੂਰ ਆ, ਇਹ ਗਠੀਏ ਦੀ ਦਵਾਈ ਆ ਜੀ।
ਜੋੜਾਂ ਦੇ ਦਰਦ ਦੀ। ਇਹ ਗਠੀਏ ਦੀ ਗਠੀਆ ਨਾਰਮਲ ਹੋ ਗਿਆ ਵਾ, ਜਿਨ੍ਹਾਂ ਨੂੰ ਗਠੀਆ ਵਾ, ਔਰ ਦੂਜੀ ਗੱਲ ਜਿਨ੍ਹਾਂ ਦੇ ਜੋੜ ਅੱਜ ਕੱਲ੍ਹ ਦੁਖਦੇ ਆ ਖੁਰਾਕਾਂ ਵਧੀਆ ਨਾ ਹੋਣ ਕਰਕੇ, ਉਹਨਾਂ ਲਈ ਬਹੁਤ ਹੀ ਫਾਇਦੇਮੰਦ ਚੀਜ਼ ਆ।
ਇੱਕ ਦਿਖਾ ਦਿਓ ਗਠੀਏ ਦੀ। ਗਠੀਆ ਤਾਂ ਅੱਜ ਕੱਲ੍ਹ ਨਾਰਮਲ ਹੋ ਗਿਆ ਜੀ ਸਾਰਿਆਂ ਨੂੰ।
ਜਿਨ੍ਹਾਂ ਦਾ ਕੈਸਟਰੋਲ ਯੂਰਿਕ ਐਸਿਡ ਵੱਧਦਾ ਵਾ, ਉਹਨਾਂ ਲਈ ਬਹੁਤ ਵਧੀਆ ਵਾ। ਇਹ ਸਾਡਾ ਤਿੰਨ ਮਹੀਨੇ ਦਾ ਕੋਰਸ ਹੁੰਦਾ ਵਾ, ਅਸੀਂ ਇਹ ਦਿੰਨੇ ਆ ਦਵਾਈ ਔਰ ਲੋਕ ਬਾਹਰ ਵੀ ਲੈ ਕੇ ਜਾਂਦੇ ਆ ਇੱਥੋਂ ਠੀਕ ਹੋਣ ਨਾਲ, ਤੇ ਬਹੁਤ ਹੀ ਫਾਇਦੇਮੰਦ ਆ।
ਜੀ
ਇਸੇ ਤਰ੍ਹਾਂ ਹੀ ਸਾਡੇ ਕੋਲ ਇੱਕ ਪ੍ਰੋਡਕਟ ਹੋਰ ਆ ਜਿਹਨੂੰ ਕਹਿੰਦੇ ਆ ਬਵਾਸੀਰ। ਅੱਜ ਕੱਲ੍ਹ ਬਵਾਸੀਰ ਦੀ ਬਹੁਤ ਹੀ ਜ਼ਿਆਦਾ ਪ੍ਰੋਬਲਮ ਆ, ਕਿਉਂਕਿ ਖਾਣ ਪੀਣ ਉਹੀ ਗੱਲ ਬਾਰ-ਬਾਰ ਜਿਹੜੀ ਆਪਾਂ ਕਹਿੰਦੇ ਆ।
ਹਾਂ,
ਇਹ ਬਵਾਸੀਰ ਦੀ ਦਵਾਈ ਬਹੁਤ ਹੀ ਵਧੀਆ ਤੇ ਬਹੁਤ ਹੀ ਪੁਰਾਣਾ ਨੁਸਖਾ ਸਾਡੀ ਬਹੁਤ ਕਾਮਯਾਬ ਆ। ਇਸੇ ਤਰ੍ਹਾਂ ਹੀ ਅਸੀਂ ਹੋਰ ਤੁਹਾਨੂੰ ਦੱਸੀਏ, ਖਾਰਿਸ਼, ਜਿਹੜੇ ਧੱਫੜ ਪੈ ਜਾਂਦੇ ਆ, ਲਾਲੀ ਆ ਜਾਂਦੀ ਆ, ਉਹਦੇ ਲਈ ਵੀ ਅਸੀਂ ਆਪਣੇ ਪ੍ਰੋਡਕਟ ਤਿਆਰ ਕੀਤੇ ਆ। ਖਾਰਿਸ਼ ਦੀ ਦਵਾਈ ਅਸੀਂ ਕੋਈ ਨਾਮ ਨਹੀਂ ਰੱਖੇ ਜਿੱਦਾਂ ਲੋਕ ਰੱਖਦੇ ਆ, ਅਸੀਂ ਨਾਰਮਲ ਖਾਰਿਸ਼ ਦੀ ਦਵਾਈ ਕਹਿ ਕੇ ਹੀ ਦਵਾਈ ਦਿੰਨੇ ਆ ਔਰ ਆਪਣੀ ਮਿਹਨਤ ਨਾਲ ਬਣਾਈ ਜਾਂਦੀ ਆ, ਆਪਣੇ ਆਪ ਬਣਾਉਂਦੇ ਆ ਜੀ।
ਆਪਣੇ ਆਪ ਬਣਾਉਂਦੇ, ਆਪਣੇ ਪ੍ਰੋਡਕਟ ਆ ਤੁਹਾਡੇ ਸਾਰੇ।
ਹਾਂਜੀ, ਇਹ ਲਕੋਰੀਆ ਦੀ ਦਵਾਈ ਜਿਹਨੂੰ ਕਿ ਪਾਣੀ ਪੈਣਾ ਕਹਿੰਦੇ ਆ, ਲੇਡੀਜ਼ ਨੂੰ ਪਾਣੀ ਪੈ ਜਾਂਦਾ ਵਾ, ਉਹਦੇ ਲਈ ਦਵਾਈ ਆਪਣੀ ਹੀ ਤਿਆਰ ਕਰਦੇ ਆ ਔਰ ਬਹੁਤ ਹੀ ਵਧੀਆ ਔਰ ਫਾਇਦੇਮੰਦ ਆ। ਤੁਸੀਂ ਜ਼ਰੂਰ ਭੱਲਾ ਪੰਸਾਰੀ ਦੇ ਇੱਕ ਵਾਰੀ ਆਓ ਤੇ ਦੇਖੋ ਕਿ ਅਸੀਂ ਕਾਮਯਾਬ ਕਿੰਨੇ ਕੀ ਹੈਗੇ, ਕਿੰਨੇ ਕੀ ਨਹੀਂ, ਤੁਸੀਂ ਖੁਦ ਆਪ ਦੱਸੋਗੇ ਸਾਨੂੰ ਇਸ ਚੀਜ਼ ਬਾਰੇ।
ਇੱਕ ਵਾਰ ਤੁਹਾਡੇ ਅਸੀਂ ਗ੍ਰੈਂਡਫਾਦਰ ਦਾ ਨਾਮ ਵੀ ਜ਼ਰੂਰ ਜਾਣਨਾ ਚਾਹਾਂਗੇ, ਫਾਦਰ ਦਾ ਨਾਮ ਵੀ ਜ਼ਰੂਰ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਉਧਰ ਦੇਖਿਓ, ਸਾਹਮਣੇ ਦੇਖ ਕੇ ਦੱਸੋ
ਮੇਰੇ ਪੂਜਯ ਜਿਹੜੇ ਮੇਰੇ, ਜਿਨ੍ਹਾਂ ਨੂੰ ਅਸੀਂ ਦਾਦਾ ਜੀ ਕਹਿੰਦੇ ਆ, ਪਿਤੀ ਜੀ ਅਸੀਂ ਕਹਿੰਦੇ ਆ, ਸਾਡੇ ਮੌਜੂਦਾ ਜਿਹੜੇ ਹੁਣ ਨਹੀਂ ਰਹੇ, ਉਹਨਾਂ ਦਾ ਨਾਮ ਹੈਗਾ ਵਾ ਲਾਲਾ ਹਕੂਮਤ ਰਾਏ ਭੱਲਾ ਜੀ।
ਜੀ।
ਹਾਂਜੀ ਜੀ, ਜਿਹੜੇ ਕਿ ਇੱਥੇ ਉਸ ਸਮਾਂ ਕੁਛ ਹੋਰ ਤਰ੍ਹਾਂ ਦਾ ਸੀ, ਧੋਤੀ ਲਾ ਕੇ ਤੰਬਾ ਲਾ ਕੇ ਬਹਿ ਜਾਣਾ, ਦੋ ਘੰਟੇ ਬੈਠੇ, ਚਲੋ ਜੀ ਅੱਜ ਦੋ ਸੌ ਕਮਾ ਲਿਆ, ਪੰਜਾਹ ਕਮਾ ਲਏ, ਚਾਲੀ ਕਮਾ ਲਏ, ਚਲੀਏ ਘਰਾਂ ਨੂੰ।
ਹਾਂ ਹਾਂ,
ਉਹ ਸਮਾਂ ਕੁਛ ਹੋਰ ਸੀਗਾ। ਉਸ ਤੋਂ ਬਾਅਦ ਸਾਡੇ ਬਾਪ ਜੀ ਦਾ ਸਮਾਂ ਆਇਆ, ਪਿਤਾ ਜੀ ਦਾ ਸਮਾਂ ਆਇਆ, ਜਿਹੜੇ ਹੁਣ ਇਸ ਦੁਨੀਆ ਤੋਂ ਚਲੇ ਗਏ।
ਉਹਨਾਂ ਦਾ ਕੀ ਨਾਮ ਜੀ? ਉਹਨਾਂ ਦਾ ਵੀ ਨਾਮ ਦੱਸ ਦਿਓ
ਉਹਨਾਂ ਦਾ ਨਾਮ ਕਮਲ ਕਿਸ਼ੋਰ ਭੱਲਾ ਜੀ, ਜਿਹੜੇ ਕਿ ਇਹ ਹੁਣੇ ਹੀ ਉਹਨਾਂ ਦਾ ਚਾਰ ਮਹੀਨੇ ਪਹਿਲਾਂ ਦੇਹਾਂਤ ਹੋਇਆ।
ਜੀ।
ਉਹਨਾਂ ਦਾ ਹੀ ਪ੍ਰਤਾਪ ਆ ਜੀ ਜਿਹੜਾ ਮੈਂ ਅੱਜ ਤੁਹਾਡੇ ਕੋਲ ਖੜਾ ਵਾਂ, ਤੇ ਉਹਨਾਂ ਦੀ ਮਿਹਨਤ ਹੀ ਜਿਹੜੀ ਰੰਗ ਲਾ ਰਹੀ ਆ। ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ ਤੇ ਸਭ ਕੁਝ ਕਰ ਰਹੇ ਹਾਂ।
ਸਰ ਜੀ ਜੀ ਜੀ
ਇਹ ਮੇਰਾ ਬੇਟਾ ਵਾ ਜੀ, ਇਹ ਮੇਰਾ ਬੇਟਾ ਜੀ, ਜਿਹੜਾ ਮੇਰੇ ਨਾਲ ਬਹੁਤ ਸਾਥ ਦਿੰਦਾ ਵਾ ਜੀ, ਬਹੁਤ ਸਾਥ ਦਿੰਦਾ, ਜਿੰਨੀ ਮੈਨੂੰ ਲੋੜ ਆ ਉਹ ਤੋਂ ਜ਼ਿਆਦਾ ਸਾਥ ਦਿੰਦਾ, ਪਰ ਹਲੇ ਨਾਈਨਥ ਕਲਾਸ 'ਚ ਪੜ੍ਹਦਾ ਵਾ, ਪਰ ਮਿਹਨਤ ਵੱਲੋਂ ਕੋਈ ਕਮੀ ਨਹੀਂ ਦਿੰਦਾ ਹੈ।
ਜੇ ਨਹੀਂ ਇਹਨੂੰ ਵੀ ਤੁਸੀਂ ਸਿਖਾ ਦੇਣਾ ਹੌਲੀ ਹੌਲੀ, ਹਨਾ, ਇਸੇ ਲਾਈਨ 'ਚ ਰੱਖਣਾ।
ਹਾਂਜੀ, ਬਿਲਕੁਲ ਸਿਖਾਣਾ ਜੀ ਉਹਨੂੰ, ਇਸੇ ਲਾਈਨ 'ਚ ਰੱਖਣਾ, ਬਿਲਕੁਲ ਇਸੇ ਲਾਈਨ 'ਚ ਰੱਖਣਾ।
ਜਿਹੜੀ ਅੱਜ ਦੀ ਜਨਰੇਸ਼ਨ ਆ ਉਹ ਬਾਹਰ ਜਾਣ ਨੂੰ ਤਿਆਰ ਰਹਿੰਦੀ ਹੈ।
ਨਹੀਂ, ਬਿਲਕੁਲ ਬਾਹਰ ਨਹੀਂ ਜਾਣਾ ਜੀ। ਮੇਰੇ ਦੋ ਬੱਚੇ ਆ, ਇੱਕ ਗੁੜੀਆ ਮੇਰੀ ਹੁਣੀ ਪਲੱਸ ਟੂ ਮੈਡੀਕਲ ਕਰ ਰਹੀ ਸੀਗੀ, ਉਹਨੇ ਐਗਜ਼ਾਮ ਹੋਏ ਆ, ਰਿਜ਼ਲਟ ਆਣਾ, ਪਰ ਉਹਨੂੰ ਵੀ ਅਸੀਂ ਇੰਡੀਆ 'ਚ ਰੱਖਣਾ, ਬੇਟੇ ਨੂੰ ਵੀ ਇੰਡੀਆ 'ਚ ਰੱਖਣਾ, ਬਾਹਰ ਬਿਲਕੁਲ ਨਹੀਂ ਭੇਜਣਾ।
ਹਾਂ, ਕਿਆ ਹੀ ਬਾਤ ਆ ਜੀ।
ਮੈਂ ਪਰ ਇਹ ਕਹਿਣਾ ਕਿ ਕੋਈ ਵੀ ਬੰਦਾ ਬਾਹਰ ਬਿਲਕੁਲ ਨਾ ਕਿਸੇ ਨੂੰ ਭੇਜੇ, ਬੱਚੇ ਆਪਣੇ ਕੋਲ ਆਪਣੇ ਇੱਥੇ ਰੱਖੇ, ਇਹਦੇ ਵਰਗੀ ਕੋਈ ਰੀਸ ਨਹੀਂ, ਬਿਲਕੁਲ ਕੋਈ ਰੀਸ ਨਹੀਂ। ਆਪਣੇ ਇੰਡੀਆ 'ਚ ਰਹੋ, ਸਭ ਕੁਝ ਮਿਲਦਾ।
ਭੱਲਾ ਸਾਹਿਬ, ਇੱਕ ਜਾਂਦੇ ਜਾਂਦੇ ਆਪਣੀ ਇੱਕ ਵਾਰ ਫੇਰ ਲੋਕੇਸ਼ਨ ਤੇ ਫੋਨ ਨੰਬਰ ਜ਼ਰੂਰ ਸਾਂਝਾ ਕਰੋ, ਕਿੱਥੇ ਆਉਣਾ ਪਊਗਾ?
ਹਾਂਜੀ ਹਾਂਜੀ, ਬਿਲਕੁਲ ਜੀ। ਤਾਂ ਬਿਲਕੁਲ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ, ਜਿੱਦਾਂ ਕਿ ਦੱਖਣੀ ਗੇਟ ਧੀਮਾਨ ਇੰਡਸਟਰੀ ਤੋਂ ਆਪਾਂ ਉੱਪਰ ਆਉਂਦੇ ਹਾਂ, ਵੱਡਾ ਚੌਂਕ, ਪੁਰਾਣੀ ਤਹਿਸੀਲ, ਉਹਦੇ ਅੰਦਰ ਜਗਨਨਾਥ ਮੰਦਿਰ ਦੇ ਨਾਲ, ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਨਾਲ ਗਲੀ ਦੇ ਵਿੱਚ, ਮੱਦੀ ਬਾਜ਼ਾਰ, ਪਹਿਲੀ ਦੁਕਾਨ ਭੱਲਾ ਪੰਸਾਰੀ।
ਤੋ ਇੱਕ ਵਾਰ ਜ਼ਰੂਰ ਪਹੁੰਚੋ ਜੀ ਭੱਲਾ ਪੰਸਾਰੀ, ਜਿਹੜਾ ਕਿ ਸੌ ਸਾਲ ਤੋਂ ਉੱਤੇ ਤੁਹਾਡੀ ਸੇਵਾ ਕਰ ਰਹੇ ਨੇ। ਹੁਣ ਇਹਨਾਂ ਦੇ ਬੇਟੇ ਤੇ ਉਹਨਾਂ ਦੇ ਬੇਟੇ ਸੇਵਾ ਕਰ ਰਹੇ ਨੇ। ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦਿਓ। ਵੈਸੇ ਤਾਂ ਸੌ ਸਾਲ ਤੋਂ ਇਹ ਲੋਕਾਂ ਦੇ ਵਿੱਚ ਵਿਚਰਦੇ ਨੇ, ਸੌ ਸਾਲ ਤੋਂ ਲੋਕ ਇੱਥੇ ਆ ਕੇ ਬਹੁਤ ਸਾਰੀਆਂ ਇਹਨਾਂ ਦੀਆਂ ਆਈਟਮਾਂ ਲੈਂਦੇ ਨੇ ਜਿਹੜੀਆਂ ਖੁਦ ਤਿਆਰ ਕਰਦੇ ਨੇ, ਸ਼ਰਬਤ ਲੈਂਦੇ ਨੇ ਔਰ ਮੁਰੱਬੇ ਬਹੁਤ ਵਧੀਆ ਵਧੀਆ ਨੇ, ਦੇਸੀ ਦਵਾਈਆਂ ਨੇ। ਤੋਂ ਲੈਣ ਤੁਸੀਂ ਵੀ ਜ਼ਰੂਰ ਆਉਣਾ। ਤਹਿਸੀਲ ਬਾਜ਼ਾਰ, ਅ, ਕੁੜੀਆਂ ਦੇ ਅ, ਸਕੂਲ ਦੇ ਬਿਲਕੁਲ ਸਾਹਮਣੇ ਮੱਦੀ ਬਾਜ਼ਾਰ ਦੇ ਵਿੱਚ ਜ਼ਰੂਰ ਇੱਕ ਵਾਰ ਆਉਣਾ ਜੀ। ਬਹੁਤ ਬਹੁਤ ਧੰਨਵਾਦ।